ਓਕੇ ਹਾਂ ਜੀ ਹਾਂ ਤੇ ਅਮਰੀਕਾ ਦੇ ਵਿੱਚ ਸਾਡੇ ਕੋਲ ਕਰੀਬ 1 ਲੱਖ 32 ਦੇਤੀ ਹਜ਼ਾਰ ਡਾਲਰ ਹੋਇਆ ਓਕੇ ਜੀ ਤੇ ਚਲੋ 5 ਕਰ ਹਜ਼ਾਰ ਸਾਡਾ ਲੱਗ ਜਾਣਾ ਇੱਥੇ ਘੜਾਣ ਘੜੂਣ ਤੇ ਤੇ ਜੋੜੇ ਆਪਣੇ ਨਾਲ ਹੋਰ ਬੰਦੇ ਆ ਉਹ ਚਾਹੁੰਦੇ ਨੇ ਥੋੜੇ ਬਹੁਤੇ ਦੇਣੇ ਪੈਸੇ ਅਮਰਤਪਾਲ ਨੂੰ ਕਰੀਬ 20 ਲੱਖ ਡਾਲਰ 20 ਲੱਖ ਰੁਪਈਆ ਹਾਂ ਜੀ ਤੇ ਮੈਂ ਕਿਉਂ ਨਾ ਥੋੜਾ ਵੀ ਤੁਹਾਨੂੰ ਦਿੱਤਾ ਜਾਵੇ ਜਿਆਦਾ ਫੰਡ ਹਾਂ ਜੀ ਹੂੰ ਤਾਂ ਕਿ ਫਿਰ 1,33,000 ਡਾਲਰ ਅਮਰੀਕਨ 1,33,000 ਡਾਲਰ ਯਾਰ ਰੁਪਏ ਡਾਲਰ ਡਾਲਰ ਬ੍ਰਦਰ ਬਹੁਤ ਕੱਠੇ ਹੋਇਆ ਬਾਈ ਜੀ ਇੱਥੇ ਤੇ ਫਿਰ ਉਹਨੂੰ ਕਿੰਨੇ ਦੇਣੇ ਆ 20,000 ਡਾਲਰ 20,000 ਹਾਂ ਵੀ 16 ਲੱਖ ਰੁਪਏ ਬਣ ਜੂ 15-16 ਦੇ ਦੋ ਫਿਰ ਬਾਕੀ ਆਪਾਂ ਨੂੰ ਮੈਨੂੰ ਤੁਹਾਨੂੰ ਕਿੰਨੇ ਦੇ ਦੇਗੇ ਕਿਉਂਕਿ ਉਹ ਤੁਸੀਂ ਦੇ ਕੋਈ ਕਹਿੰਦੇ ਸਾਰੇ ਦੇਣੇ ਚਾਹੁੰਦੇ ਆ ਜਿਵੇਂ ਬਈ ਉਹ ਵੀ ਥੋੜਾ ਚਾਹੁੰਦੇ ਸਿਮਰਜੀਤ ਮਾਨ ਨੂੰ ਵੀ ਦੇਣਾ ਚਾਹੁੰਦੇ ਆ ਤੁਹਾਨੂੰ ਕਿੰਨੇ ਦੇ ਦੇਈਏ ਅਸੀਂ ਠੀਕ ਹੈ ਉਹਨੇ ਵੀ ਬੰਦੇ ਦਾ ਜਿਹਨੇ ਅਮਰਤਪਾਲ ਨੂੰ ਲਗਾਉਂਗੇ ਚਲੋ ਠੀਕ ਹੈ ਫਿਰ ਬਾਈ ਜੀ ਆ ਕਿ ਪਰ ਅਮਰਤਪਾਲ ਦਾ 15 ਲੱਖ ਹੀ ਦੇਣਾ ਹੈ ਕਿਉਂਕਿ ਉਹਦਾ ਬਹੁਤ ਫਾਲਡ ਹੋ ਗਿਆ ਉਧਰ ਆਲਰੇਡੀ ਹਾਂ ਜੀ। ਹੂੰ। ਬਾਕੀ ਦੇਖ ਲਓ ਜੇ ਵੱਧ ਕਰ ਸਕਦੇ ਹੋ ਵੱਧ ਕਰ ਦਿਓ ਕਿਉਂਕਿ ਆਪਾਂ ਮਕਾਨ ਵੀ ਲੈਣਾ ਹੋਣ ਉਰੀ ਰਹਿਣਾ ਜੀ ਆਪਾਂ ਉੱਤਰ ਪਿੱਛੇ ਨੂੰ ਨਹੀਂ ਜਾਣਾ। ਆਪਾਂ 2024 ਦਾ ਨਿਸ਼ਾਨਾ ਵੇਖਣਾ ਹੈ। ਠੀਕ ਹੈ ਜੀ। ਹਾਂ ਵੈਸੇ ਤੇ ਜੀ ਅਸੀਂ ਨਹੀਂ ਵੇਖਾ ਅੱਜ ਜਿੱਤ ਗਏ। ਅੱਛਾ ਅੱਛਾ। ਕੀ ਨਿਸ਼ਾਨਾ ਆਪਣਾ ਜਿੱਤ ਕੇ ਘਰੇ ਨਹੀਂ ਮਹਿਣਾ ਆਪਣਾ ਤਾਂ ਗਾਹਾਂ ਨੂੰ ਇਹਨਾਂ ਨੂੰ ਬਾਦਲ ਕਿਆਂ ਨੂੰ ਖਤਮ ਕਰਕੇ ਆਪਣੀ ਧਰ ਮੂਰੇ ਲਿਆਉਣ ਦਾ ਨਿਸ਼ਾਨਾ ਹੈ ਲੋਕਾਂ ਭਾਈ ਜੀ ਬਾਦਲ ਕਿਆਂ ਦੇ ਮੰਤਰੀਆਂ ਦੇ ਸੰਤਰੀਆਂ ਦੇ ਸਭ ਫੋਨ ਆਉਨੇ ਆ ਮੈਨੂੰ ਮੈ ਮੂਰੇ ਲੱਗੋ ਤੁਸੀਂ ਠੀਕ ਆ ਆ ਸਾਰਿਆਂ ਦੇ ਮੈਨੂੰ ਕਈਆਂ ਦੇ ਫੋਨ ਆਲੇ ਸਨੇਹੀ ਆਲੇ ਫੋਨ ਆਲੇ ਭਾਈ ਜੀ ਵੀ ਮੂਰੇ ਲੱਗੋ ਨਾਲ ਲੱਗਾਗੇ ਤੁਹਾਡੇ ਬਾਦਲ ਕਿਆਂ ਤੋਂ ਤਾਂ ਤੰਗ ਹੈ ਲੋਕ ਇਹਨਾਂ ਉਹ ਤਾਂ ਭਾਈ ਜੀ ਧਰ ਨਹੀਂ ਦਿਖ ਰਹੀ ਲੋਕਾਂ ਨੂੰ ਸਹੀ ਗੱਲ ਆ ਬਾਈ ਪਰ ਬਾਈ ਜੀ ਤੁਸੀਂ ਤਾਂ ਬਹੁਤ ਟਾਈਮ ਦੇ ਲੋ ਕਰਕੇ ਨਾ ਮੈਂ ਵੀ ਜਾਣਨਾਗਾ ਵੀ ਤੁਹਾਨੂੰ ਜਿਆਦਾ ਫੰਡ ਦਿੱਤਾ ਜਾਵੇ ਕਿਉਂਕਿ ਕਰੀਬ 1 ਲੱਖ 3000 ਡਾਲਰ ਇਧਰ ਬਣ ਗਿਆ ਵੀਂਜ 80 ਲੱਖ ਤਕਰੀਬ 1 ਕਰੋੜ ਸਮਥਿੰਗ ਨਾ ਹੂੰ ਤੇ ਤੁਹਾਨੂੰ ਬਾਕੀ ਦੇ ਵੀ ਪੁੱਛੀ ਕਰਨਾ ਤੁਹਾਨੂੰ 80 ਲੱਖ ਰੁਪਏ ਦੇ ਦਈਏ ਬਾਈ ਜੀ ਦੇ ਲੋ ਜੀ ਬਹੁਤ ਵਧੀਆ ਰਹੂਗਾ ਕੰਮ ਆਪਣਾ ਦਾ ਆਪਦਾ ਜਗਾ ਵੀ ਲੈਣੀ ਐ ਸਾਰਾ ਕੁਝ ਕਰਨਾ ਜੀ ਅੱਛਾ ਤੇ ਫੰਡ ਹੋ ਵੀ ਗਿਆ ਹੋਣਾ ਤੇ ਫਿਰ ਥੋੜਾ ਬਹੁਤ ਦਾ ਕਰੋੜ ਖੰਡ ਦਾ ਹਾਂਜੀ ਮੈਂ ਕਿਹਾ ਕਰੋੜ ਖੰਡ ਦਾ ਬਣ ਵੀ ਗਿਆ ਹੋਣਾ ਤੇ ਥੋੜਾ ਬਹੁਤ ਨਹੀਂ ਨਹੀਂ ਹਾਂ ਥੋੜਾ ਬਣ ਗਿਆ ਜੀ ਘੱਟ ਬਣ ਗਿਆ ਅੱਛਾ ਅੱਛਾ ਕਹਿੰਦੇ ਹਾਂ ਆਪਣੇ ਕੋਲੇ ਬਾਈ ਫਿਰ ਪਹਿਲਾਂ ਵੀ ਕੁਝ ਨਹੀਂ ਨਾ ਹੈ ਅੱਛਾ ਜੀ ਪਹਿਲਾਂ ਕਿਸੇ ਗੱਤ ਨਹੀਂ ਬਾਈ ਪਹਿਲਾਂ ਸਿੰਗਰਜੀ ਦੀ ਮਾਨਮੋਨੀ ਖਾਈ ਗਿਆ ਨਾ ਅਸਲ ਵਿੱਚ ਤਾਂ ਮਾਈ ਜੀ ਵਾਚੋ ਤੁਹਾਡੇ ਸਾਹਮਣੇ ਆਪਣੇ ਖਿਲਾਫ ਕੈਂਡੀਡੇਟ ਵੀ ਸਾਰਾ ਕਰ ਲਿਆ ਸਾਰਾ ਕੁਝ ਕਰ ਲਿਆ। ਅੱਛਾ। ਮੈਂ ਫਿਰ ਤੁਹਾਨੂੰ ਕਿਉਂਕਿ ਮੇਰੀ ਤਾਂ ਵੀ ਇੱਛਾ ਵੱਧ ਵੀ ਤੁਹਾਨੂੰ ਵੱਧ ਦਵਾਇਆ ਜਾਵੇ ਹਨਾ। ਬਾਈ ਉਹ ਅੰਮਰਪਾਲ ਕੋਲ ਤਾਂ ਬਹੁਤ ਆ ਗਿਆ ਨੇ। ਹਾਂ। ਹਾਂ। ਤੁਹ ਜਿੱਤ ਗਿਆ ਨਾ ਤੇ ਕਿੰਨਾ ਕਿ ਚਲੇ ਗਿਆ ਉਹਨਾ ਵੈਸੇ। ਉਹ ਤਾਂ ਫਿਰ ਬਾਹਰੋਂ ਮੈਨਾਂ ਦਾ ਉਹਨਾਂ ਕੋਲ 2-2 ਕਰੋੜ ਤੋਂ ਉੱਤੇ ਚੱਲ ਗਿਆ ਪੈਸਾ। ਠੀਕ ਹੈ ਜੀ। ਹਾਂ। ਪਰ ਮੈਂ ਆਪਣੇ ਜਿਵੇਂ ਚਾਹਣਾ ਵੀ ਤੁਹਾਨੂੰ ਜਿਆਦਾ ਦਿੱਤਾ ਜਾਵੇ ਠੀਕ ਹੈ ਜੀ ਹਾਂ ਇਲੈਕਸ਼ਨਾਂ ਤਾਂ ਹੁੰਦੇ ਨੇ ਜਾਂਦੇ ਰਹਿੰਦੇ ਆ ਭਾਈ ਆਪਾਂ ਫਿਰ ਬਾਅਦ ਵਿੱਚ ਚਲੋ ਭਾਈ ਜੀ ਆਪਾਂ ਸਤਾਈ ਦਾ ਨਿਸ਼ਾਨਾ ਦੇਖਣਾ ਉਹਦੇ ਕੋਲੇ ਤਾਂ ਪੈਸੇ ਵਾਧੂ ਆਈ ਵੀ ਜਾਂਦੇ ਆ ਮੈਨੂੰ ਪਤਾ ਹੁਣ ਜਿਹੜੇ ਮੈਨੂੰ ਜਿੰਨੇ ਬੰਦੇ ਨੇ ਮੈਨੂੰ ਫੰਡ ਦਿੱਤਾ ਨਿਰ ਤੋਂ ਡਬਲ ਅੰਮ੍ਰਿਤਪਾਲ ਨੂੰ ਦਿੱਤਾ ਉਹਨਾਂ ਨੇ ਹਾਂ ਹਾਂ ਭਾਈ ਕੁਰਬਾਨੀ ਵੀ ਥੋੜੀ ਆ ਅੰਮ੍ਰਿਤਪਾਲ ਦੇ ਚਲ ਕਿਹੜੀ ਕੁਰਬਾਨੀਆਂ ਆ ਅ ਤੁਹਾਡੇ ਪਰਿਵਾਰ ਦੀ ਤਾਂ ਬਹੁਤ ਵੱਡੀ ਕੁਰਬਾਨੀ ਹੈ ਬਾਈ ਹਾਂਜੀ ਹਾਂਜੀ ਕਿਹ ਜੀ ਜੇ ਤੁਹਾਨੂੰ ਉਹ ਦੇਣੇ ਕਿਵੇਂ ਦੇ ਸਕਦੇ ਆ ਕਿਉਂਕਿ ਇੰਨੀ amount ਬੈਂਕਰਾਂ ਹੀ ਆ ਨਹੀਂ ਸਕਦੀ ਹੈ ਨਾ ਭਈ ਇਹ ਦੋ ਜਿਵੇਂ ਕੈਸ਼ ਭੇਜਣਾ ਕੈਸ਼ ਭੇਜੋ ਕਿਵੇਂ ਭੇਜੋਗੇ ਕੈਸ਼ ਕੈਸ਼ ਤਾਂ ਬੰਦੀ ਦੇ ਕੇ ਜਾਣਗੇ ਫਿਰ ਆਪਣੇ ਇੱਥੇ ਆਪਰੇ ਬਾਈ ਜੀ ਆਪਣੇ ਜਗ੍ਹਾ ਤੇ ਰੱਖਿਓ ਇਹ ਬਾਲਾ ਨਾਲ ਸ਼ੇਅਰ ਨਾ ਕਰੋ ਪਲੀਜ਼ ਇਹਦਾ ਇਹ ਗੱਲ ਨਹੀਂ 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 ਮਤਲਬ ਨਹੀਂ ਕੋਕੇ ਤੁਹਾਡੇ ਨਾਲ ਵੀ ਜਿੰਨੇ ਫਿਰਦੇ ਨੇ ਉਹ ਗਰਦੀਬ ਬਠਿੰਡੀ ਵਰਗੇ ਜਾਂ ਹੋਰ ਉਹ ਵੀ ਸਾਰੇ ਇਦਾਂ ਦੇ ਹੀ ਆ ਮੈਨੂੰ ਸਾਰਾ ਸਾਰਾ ਪਤਾ ਜੀ ਸਾਰਾ ਪਤਾ ਮੈਨੂੰ ਤੁਸੀਂ ਐਂ ਨਾ ਸੋਚੋ ਤੁਹਾਨੂੰ ਮਤਲਬ ਆ ਮੈਨੂੰ ਸਾਰਾ ਪਤਾ ਮੈਂ ਕਿਸੇ ਦੇ ਸਗਾਏ ਤੇ ਨਹੀਂ ਸਿੱਖਿਆ ਮੈਂ ਟੋਕਰਾਂਗਾ ਕਿ ਸਿੱਖਿਆ ਨਾ ਨਾ ਬਾਈ ਜੀ ਇਹ ਗੱਲ ਪਲੀਜ਼ ਸ਼ੇਅਰ ਕਰੋ ਕਿਤੇ ਭਾਨਾ ਸਿੱਧੂ ਜਾਂ ਲਖੇ ਸਨਾਲੇ ਨਾਲ ਕਦੇ ਵੀ ਨਾ ਬਾਈ ਨਾ ਜੀ ਨਾ ਕਿਸੇ ਨਾਲ ਵੀ ਨਹੀਂ ਕਿਸੇ ਨਾਲ ਵੀ ਨਹੀਂ ਕਿਸੇ ਨਾਲ ਵੀ ਨਹੀਂ ਉਹ ਤਾਂ ਤੁਹਾਡੇ ਨਾਲ ਉਹਦੇ ਹੀ ਤੁਰੇ ਫਿਰਦੇ ਉਹਦੇ ਨਾਲ ਕੋਈ ਤੁਹਾਡੇ ਨਾਲ ਮੋਹ ਮਾਸਤ ਰਹੇ ਨਹੀਂਗਾ ਨਾ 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 ਆਪਾਂ ਆਪਣਾ ਉਹ ਕਰਾਂਗੇ ਜੀ ਆਪਾਂ ਬਾਈ ਉਹਰੇ ਮਕਾਨ ਲੈ ਕੇ ਵਧੀਆ ਸਿਸਟਮ ਚਲਾਵਾਂਗੇ 2027 ਦੇ ਲੋਕੀ ਦਾ ਕਹਿੰਿਆ ਜੀ ਅਸੀਂ ਪੱਕੇ ਜੁਰਗੇ ਤੁਹਾਡੇ ਨਾਲ ਤੁਸੀਂ ਆਓ ਮੈਂ ਬਾਈ ਜੀ ਮੱਥਾ ਟੇਕ ਲਵਾਂਗਾ ਕਰਨਾ ਤੁਹਾਨੂੰ ਦੱਸ ਫੇ ਤੁਹਾਨੂੰ ਕਰਦੇ ਆ ਗੱਲ ਫਿਰ ਮੈਂ ਵੀ ਕਰਦਾ ਨਾ ਤੁਹਾਨੂੰ ਮੈਂ ਠੀਕ ਆ ਓਕੇ ਬਾਈ